ਚਿੱਟੇ ਦੇ ਟੀਕੇ ਚਿੱਟੇਆਂ ਪੁਰੀਆਂ ਭੇਜ-ਭੇਜ ਕੇ ਪਿੰਡਾਂ ਦਾ ਸਾਡੀ ਜਵਾਨੀ ਦਾ ਕਹਾਣ ਕਰਦਾ ਸੀ ਉਹ ਚਿੱਟੇ ਦੇ ਵੱਡੇ ਵੱਡੇ ਬਕਾਰੀ ਅੰਦਰ ਕੀਤੇ ਖੜਕੇ ਅੱਜ ਵੀ ਦੇਖੋ ਕਾਂਗਰਸੀ ਕਾਪੀ ਸਾਰੇ ਉਹਦੇ ਨਾਲ ਕਿ ਕਿਹੜੇ ਪੰਥ ਦੀਆਂ ਗੱਲਾਂ ਕਰਦੇ ਆ ਬਾਬੇ ਨਾਨਕ ਦੀ ਤਕੜੀ ਕਹਿੰਦੇ ਸੀ ਇਹ ਆਪਾਂ ਵੀ ਬਾਬੇ ਨਾਨਕ ਦੀ ਤਕੜੀ ਸਮਝਦੇ ਸੀ ਬਾਬੇ ਨਾਨਕ ਦੀ ਤਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਂ ਦੀ ਸੀ ਆਵਾਜ਼ ਰੇ ਗਈ ਤੇ ਤਰੀ ਮੇਰਾ ਮੇਰਾ ਸਭ ਕੁਝ ਏਆ ਦੋਦੀ ਹੈ ਢਾਬੇ ਵੀ ਮੇਰੇ ਰੇਤਾ ਵੀ ਮੇਰਾ ਉਹ ਸਿਆਹੀ ਰੇਈ ਵੀ ਮੇਰੀਆਂ ਪੱਸਾਂ ਵੀ ਮੇਰੀਆਂ ਸਭ ਕੁਝ ਮੇਰਾ ਜਿਹੜੀ ਜਿਹੜ ਕਰ ਵਾਲੀ ਉਹ ਆਉਂਦੀ ਨਹੀਂ ਵਿਧਾਨ ਸਭਾ ਚ ਉਮੀਦਵਾਰ ਭਾਜਦੇ ਆ ਜਥੇਦਾਰ ਮੈਨੂੰ ਜਥੇਦਾਰ ਵੀ ਮਿਲਦੇ ਰਹਿੰਦੇ ਆ ਅਕਾਲੀ ਦਲ ਦੇ ਪੁਰਾਣੇ ਜਥੇਦਾਰ ਉਹਨਾਂ ਦਾ ਕੋਈ ਕਸੂਰ ਨਹੀਂ ਨਾ ਹੁਣ ਪਾਰਟੀ ਤਾਂ ਹਾਂ ਬਗਦਦ ਕਰਦੀ ਨਾ ਨੇ ਪਰਵਾਹ ਨਹੀਂ ਉਹ ਕਹਿੰਦੇ ਜਦੋਂ ਵੋਟਾਂ ਦੀ ਨਿਯਤ ਕਰਨ ਆਉਂਦੀਆਂ ਨੇ ਅਸੀਂ ਕੁੰਡੇ ਅੰਦਰ ਵੰਡ ਕਰਕੇ ਥੱਲੇ ਏਦ ਤੇ ਥੱਲੇ ਜਿਹੜੀ ਫਿਰਲ ਹੁੰਦੀ ਆ ਉਹ ਚ ਵੀ ਕੱਪੜਾ ਜਾਂ ਫਸਾਉਨੇ ਆ ਕਿਤੇ ਟਿੱਕ ਨਾ ਸਿੱਧ ਜਾਂ ਸਕੀ ਸੜਕਾਂ ਪਿੰਡਾਂ ਦੇ ਟੋਪੇ ਛੱਪੜ ਸਟੇਡੀਅਮ ਸਭ ਕਾਇਆਪਲਟ ਕਰਨਾ ਹੈ ਬਿਜਲੀ ਉਹਨੂੰ ਪਹਿਲੀ ਨਹੀਂ ਆਉਂਦੀ ਐ ਖੇਤਾਂ ਲਈ ਦਿਨੇ ਆਉਂਦੀ ਐ ਪਛ 55000 ਤੋਂ ਵੱਧ ਨੌਕਰੀਆਂ ਦੇ ਚੁੱਕੇ ਆ ਹੋਰ ਦੇਣੀਆਂ ਅਜੇ ਔਰ ਅੱਜ ਪੰਜਾਬ ਜਿਹੜਾ ਲੀਡ ਗੱਲ ਗਿਆ ਜਿਹੜਾ ਇਹਨਾਂ ਦੇ 70 ਸਾਲ ਤੋਂ ਪੰਜਾਬ ਦਾ ਬੇੜਾ ਗਰਭ ਕੀਤਾ ਹੋਇਆ ਸੀ ਉਹਨੂੰ ਆਪਾਂ ਠੀਕ ਕਰਕੇ ਸੱਚੀ ਨੀਤਾ ਨਾਲ ਰੋਹਣ ਕੇ ਲੈ ਜਾ ਰਹੇ ਹਾਂ ਮੇਰੇ ਸਾਹਮਣੇ ਬजुर्ग ਖੜੇ ਨੇ ਮੈਥੋਂ ਵੱਡੀ ਉਮਰ ਦੇ ਮੇਰੇ ਪਿਤਾ ਦੀ ਉਮਰ ਦੇ ਮੇਰੇ ਦਾਦੇ ਦੀ ਉਮਰ ਦੇ ਬੜੀਆਂ ਨੇਹੜੀਆਂ ਝੱਖੜੇ ਦਾ ਦੇਖੇ ਨੇ ਇੱਕ ਬਜ਼ੁਰਗ ਨੇ ਇਹ ਮੰਨ ਲਿਆ ਕਿ ਜਦੋਂ ਸੁਪਰੇ ਜਾਵਨ ਦੇ ਗਾਵਾਂ ਦੇ ਕੰਦਾ ਜਿਹੜੇ ਸਾਡੇ ਧੀਆਂ ਪੁੱਤ ਹੁੰਦੇ ਕਿ ਅਗਲੇ ਨੂੰ ਕੋਈ ਨਾ ਨਹੀਂ ਕੇ ਨਾਮੁਕਰ ਕਰਨ ਵਾਲੇ ਸੋਚਣ ਲੱਗੇ ਇੱਥੇ ਨਹੀਂ ਤਾਂ ਇਹਨਾਂ ਨੇ ਚਿੱਟੇ ਦੇ ਟੀਕੇ ਚਿੱਟੇ ਦੀਆਂ ਕੁੜੀਆਂ ਭੇਜ-ਭੇਜ ਕੇ ਪਿੰਡਾਂ ਦਾ ਸਾਡੀ ਜਵਾਨੀ ਦਾ ਕਹਾਣ ਕਰਤਾ ਸੀ ਹੁਣ ਚਿੱਟੇ ਦੇ ਵੱਡੇ ਵੱਡੇ ਬਕਾਰੀ ਅੰਦਰ ਕੀਤੇ ਫੜ ਕੇ ਅਗੂ ਇਹ ਦੇਖ ਲਓ ਕਾਂਗਰਸੀ ਕੱਲ ਹੀ ਸਾਰੇ ਉਹਦੇ ਹੱਕ ਕੋਲ ਜੜੇ। ਉਹ ਕਿੱਥੇ ਸੀ ਹੈ? ਇਹਦਾ ਸਾਰਿਆਂ ਦਾ ਹਿੱਸਾ ਪੱਤੀ ਵਿੱਚ ਸੀ ਕਿ ਜਵਾਨੀ ਨੂੰ ਬਰਬਾਦ ਕਰ ਦੋ ਤੇ ਚਾਹ ਹਿੱਸਾ ਲੈ ਲਓ। ਤੇ ਹੁਣ ਕਿਹੜੇ ਮੂੰਹ ਨਾ ਫੋਟਾ ਮੰਗ ਰਹੇ ਆ ਜੀ। ਇਹ ਕਿਹੜੇ ਪੰਥ ਦੀਆਂ ਗੱਲਾਂ ਕਰਦੇ ਆ। ਬਾਬੇ ਨਾਨਕ ਦੀ ਤਕੜੀ ਕਹਿੰਦੇ ਸੀ ਇਹ। ਆਪਾਂ ਵੀ ਬਾਬੇ ਨਾਨਕ ਦੀ ਤਕੜੀ ਸਮਝਦੇ ਸੀ। ਬਾਬੇ ਨਾਨਕ ਦੀ ਤਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਂ ਦੀ ਸੀ। ਆ ਬਾਦਲ ਗੈਰੀ ਤੱਕੜੀ ਮੇਰਾ ਮੇਰਾ ਸਭ ਕੁਝ ਮੇਰਾ ਦੋਸੀ ਹੈ ਢਾਬੇ ਵੀ ਮੇਰੇ ਰੇਤਾ ਵੀ ਮੇਰਾ ਸਮੋਸਿਆਈਆਂ ਰਿਹੜੀਆਂ ਵੀ ਮੇਰੀਆਂ ਪੱਸਾ ਵੀ ਮੇਰੀਆਂ ਸਾਰਾ ਕੁਝ ਮੇਰਾ ਸੋ ਇਸ ਕਰਕੇ ਹੁਣ ਉਮੀਦਵਾਰ ਦਿੱਥੋਂ ਦਾ ਕੋਈ ਇਲਾਕੇ ਚੋਂ ਬਾਹਰ ਗੁਰੂ ਲੈ ਕੇ ਆਇਆ ਕਿਤੋਂ ਇਸੇ ਕਰਕੇ ਤਿੰਨ ਸੀਟਾਂ ਰਹਿ ਗਈਆਂ ਤਿੰਨ ਚੋਂ ਦੋ ਇੱਧਰ ਉੱਧਰ ਫਿਰਦੇ ਇੱਕ ਕੋਈ ਰਹਿ ਗਈ ਮਜੀਠੀੜ ਘਰ ਵਾਲੀ ਉਹ ਆਉਂਦੀ ਨਹੀਂ ਵਿਧਾਨ ਸਭਾ ਚ ਉਮੀਦਵਾਰ ਭਾਜਦੇ ਆ ਚਹੇਦਾਰ ਮੈਨੂੰ ਚਹੇਦਾਰ ਵੀ ਮਿਲਦੇ ਰਹਿੰਦੇ ਆ ਅਕਾਲੀ ਕਲ ਦੇ ਪੁਰਾਣੇ ਚਹੇਦਾਰ ਉਹਨਾਂ ਦਾ ਕੋਈ ਕਸੂਰ ਨਹੀਂ ਨਾ ਹੁਣ ਪਾਰਟੀ ਤਾਂ ਹਾਂ ਕੋ ਖਤਮ ਕਰਤੀ ਨਾ ਨੇ ਪਰਿਵਾਰ ਨੇ ਉਹ ਕਹਿੰਦੇ ਜਦੋਂ ਵੋਟਾਂ ਜੇ ਨੇੜੇ ਤੇ ਆਉਂਦੀਆਂ ਨੇ ਅਸੀਂ ਕੁੰਡੇ ਅੰਦਰ ਬੰਦ ਕਰਕੇ ਥੱਲੇ ਗੇਟ ਦੇ ਥੱਲੇ ਜਿਹੜੀ ਫਿਰਲ ਹੁੰਦੀ ਆ ਉਹ ਚ ਵੀ ਕੱਪੜਾ ਜਾਂ ਵਸਾਉਂਦੇ ਆ ਕਿਤੇ ਟਿਕਟ ਨਾ ਸਿੱਧ ਜਾਣ ਸਾਡੇ ਕੋਲੇ ਕਿ ਟਿਕਟ ਕਾਲੀ ਕਰਦੀ ਆ ਹਾਂ ਹਾਂ ਤਾਂ ਨਾ ਤੋ ਝਾੜੂ ਦਾ ਕੋਈ ਨਿਸ਼ਾਨ ਐ ਝਾੜੂ ਦਾ ਕੰਮ ਵੀ ਸਫਾਈ ਕਰਨਾ ਹੁੰਦਾ ਕਰੋ ਸਫਾਈ ਇਹਨਾਂ ਦੀ ਪਹਿਲਾਂ ਵੀ ਕੀਤੀ ਐ ਤੁਸੀਂ ਆ ਫਿਰਦੇ ਓਵੇਂ ਜਿਵੇਂ ਫਿਰਦੇ ਕੋਈ ਫਰਕ ਨਹੀਂ ਕਈ ਕਹਿੰਦੇ ਆ ਮੈਨੂੰ ਵੀ ਕਹਿੰਦੇ ਜਦ ਮੁੱਖ ਮੰਤਰੀ ਬਣ ਕੇ ਆਏ ਪਿੰਡਾਂ ਚ ਮੈਂ ਕਹਿੰਦਾ ਜਦੋਂ ਨਿਕਲੀ ਪਿੰਡਾਂ ਚੋਂ ਆ ਛੱਡਦਾ ਦੇਲੀ ਪਿੰਡਾਂ ਚ ਲੱਗਦਾ ਸਾਨੂੰ ਕੋਈ ਧੂੜ ਧਾਰ ਜਾਂ ਧੁੱਕ ਤਪ ਨਹੀਂ ਸਾਨੂੰ ਲੋੜ ਸਕਦੀ ਇਹ ਉਹ ਨੇ ਰਾਜੇ ਮਹਾਰਾਜੇ ਜਿਹਨਾਂ ਦੀ ਟੂਟੀਆਂ ਸੋਨੇ ਨੇ ਉਹ ਨੇ ਜਿਹੜੇ ਟੈਂਪਰੇਚਰ ਪੁੱਛ ਕੇ ਆਉਂਦੇ ਆ ਕਿ ਤਾਪਮਾਨ ਕਿੰਨਾ ਹੈ ਕਹਿੰਦੇ 37 ਡਿਗਰੀ oh no too hot too hot ਅਜੇ ਨਹੀਂ ਜਾਂਦੇ ਜੋ ਥੋੜਾ ਜਿਹਾ 30 ਤੇ ਆਇਆ ਦੱਸਿਓ ਉਹ ਤੋਂ ਜਾਣਾ ਨਹੀਂ ਆਪਣੇ ਟੈਂਪਰੇਚਰ 37 ਹੁੰਦਾ ਦੋ ਕ ਬੇਬੇ ਲੜ ਕੇ ਵਧਾ ਦਿੰਦੀ ਐ ਤਿੰਨ ਕ ਬਾਪੂ ਦੀਆਂ ਛਿੜਕਾਨਾਂ ਵਾਜ ਜਾਂਦਾ 42 43 ਦੇ ਤੋਰੇ ਫਿਰਦੇ ਰਹਿੰਦੇ ਨੇ ਆਪਾਂ ਤਾਂ ਉਹ ਥੋੜੇ ਵਰਗੇ ਆ ਐਂ ਰਹਾਂਗੇ ਕੋਈ ਲੋਕਾਂ ਤੋਂ ਦੂਰੀ ਨਹੀਂ ਬਣਾਉਣੀ ਮੈਂ ਤਾਂ ਸਕਿਉਰਟੀ ਵਾਲਿਆਂ ਦਾ ਹਾਲਾਂਕਿ ਇਹ ਨਹੀਂ ਡਿਊਟੀ ਐ ਮੈਂ ਤਾਂ ਇਹਨਾਂ ਨੂੰ ਕਹਿਣਾ ਨਾ ਕੋਈ ਗੱਲ ਨਹੀਂ ਆਪਣੀ ਨੇ ਸਾਰੇ ਆਪਣਿਆਂ ਆਪਾਂ ਨੂੰ ਕੋਈ ਕੁਝ ਨਹੀਂ ਕਹਿੰਦੇ ਐਵੇਂ ਬਾਲੇ ਰਸਤੇ 'ਚ ਨਾ ਲਾਇਆ ਕਰੋ ਇਹ ਅਸਲ 'ਚ ਨਾ ਪਹਿਲਾਂ ਤੋਂ ਸਿੱਖੇ ਹੋਏ ਨੇ ਇਹ ਵੀ ਵਿਚਾਰੇ ਕੀ ਕਰਨ ਹੈਗੇ ਤਾਂ ਆਪਣੀ ਧੀਆ ਪੁੱਤ ਨੇ ਇਹ ਵੀ ਨਾ ਇਹ ਪਹਿਲਾਂ ਤੋਂ ਸਿੱਖੇ ਹੋਏ ਨੇ ਕਿਹਾ ਹੋਇਆ ਵੀ ਪੜਾਈ ਰੱਖਣੇ ਪੜਾਈ ਲੋਕ ਪੜਾਈ ਰੱਖਣੇ ਆ ਕਿਉਂਕਿ ਪਹਿਲਾਂ ਜੁੱਤੀਆਂ ਜਾਤੀਆਂ ਆਉਂਦੀਆਂ ਰਹੀਆਂ ਲੀਡਰਾਂ ਵੱਲ ਤੁਸੀਂ ਸਸਪੈਂਡ ਇਹ ਹੋ ਜਾਂਦੇ ਨੇ ਜੁੱਤੀ ਉਹ ਮਾਰਦਾ ਸਸਪੈਂਡ ਇਹ ਹੋ ਜਾਂਦੇ ਨੇ ਇਹ ਕਹਿੰਦੇ ਫਿਰ ਆਪਾਂ ਪਰੇ ਹੀ ਰੱਖਦੇ ਆ ਧੰਨਵਾਦ ਤੁਹਾਡਾ ਕਰਦਾ ਬਾਈਪਾਸ ਤੋਂ ਵੀ ਬਹੁਤਾ ਜਾਨੂੰ ਲੜ ਗਏ ਵਾਹ ਜੀ ਸਾਹ ਨਾ ਉਹ ਸਭ ਬਾਈਪਾਸ ਤੋਂ ਬਲ ਤੁਹਾਡਾ ਆ ਗਏ ਨਾ ਧਰਤੀ ਤੇ ਆ ਗਏ ਨਾ ਨਹੀਂ ਆਉਣਗੇ ਇਹ ਆਈ ਆਉਣਗੇ ਇਹ ਆਈ ਆਉਣਗੇ ਇਹ ਆਈ ਆਉਣਗੇ ਦੇਖਦੇ ਜਾਓ ਤੁਹਾਡੇ ਖੇਤਾਂ 'ਚ ਵੀ ਨੱਕੇ ਵੱਡਾ ਕਰਨਗੇ ਮੈਂ ਤੁਹਾਡੇ ਨੱਕਾ ਵੱਢ ਕੇ ਜਾਊਂ ਕੋਈ ਤੁਹਾਡੀ ਮੋਟਰ ਮੈਂ ਚਲਾਇਆ ਕਰੂੰਗਾ ਰਾਤ ਨੂੰ ਤੁਹਾਨੂੰ ਜਾਣ ਦੀ ਲੋੜ ਨਹੀਂ ਮੈਂ ਆਇਆ ਕਰੂੰਗਾ ਆਪੇ ਤੇ ਰੋਣ ਮੋਟਰਾਂ ਸਰਦਾਰ ਜਿੰਦਾਬਾਦ ਸਰਦਾਰ ਜਿੰਦਾਬਾਦ ਜਿੰਦਾਬਾਦ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਆਪ ਪਿਆਰਾ ਹੈ ਆ ਜਿਹੜੀ ਤੁਸੀਂ ਪੜਾਅਸ ਕਰ ਰਹੇ ਹੋ ਵਧੀਆ ਲਾਏ ਕਰਦੇ ਆ ਕੋਈ ਇੱਕ ਮੈਨੂੰ ਕਹਿੰਦਾ ਮੁੰਡਾ ਕਹਾਂ ਭਾਈ ਜੀ ਚੀਕਾਂ ਮਾਰਨ ਨੂੰ ਬਹੁਤ ਜੀ ਕਰਦਾ ਹੈ ਮੈਂ ਕਿਹਾ ਚੀਕਾ ਮਾਰ ਲਾ ਕਹਿੰਦਾ ਮੈਿਕ ਨਹੀਂ ਹੈਗਾ ਮੈਂ ਕਿਹਾ ਮੈਂ ਮੈਿਕ ਕਰ ਦਿਆ ਕੋਈ ਥੋੜੇ ਕਿ ਨਹੀਂ ਲੈ ਤੁਸੀਂ ਕੱਢ ਲਓ ਬੜਾ ਜਿਆਦਾ ਦੇਖੋ ਇਧਰਲੇ ਪਾਸੇ ਚੀਕਾ ਜਾਲੇ ਮਾਰ ਕੇ ਇਧਰਲੇ ਪਾਸੇ ਮਾਰ